ਕਿ ਰਾਤ ਮਾ ਜੀ ਜੀ ਕਿੱਥੇ ਕੰਮ ਕਰਦੇ ਕਿੱਕੇ ਕੰਸਟਰਕਟਰ ਚ ਕਿਲੇ ਚੇਹ ਤੋਂ ਕੰਮ ਕਰ ਰਹੇ 8-10 ਸਾਲੋਂ ਜੀ ਤੇ ਕੀ ਘਟਰਾ ਵਾਪਰੀ ਰਾਤੀ ਰਾਤੀ ਜੀ 2 1:30 ਵਜੇ ਦੇ ਵਿੱਚ ਵਿੱਚ 2 ਵਜੇ ਦੇ ਵਿੱਚ ਬੰਦੇ ਆਏ ਹੂੰ ਤੇ ਥਿਆਰ ਨਾਲ ਕੋਲ ਤੇ ਉਹ ਨਾਲ ਕੇ ਮਾਰਨ ਦੀ ਕੀਤੀ ਆ ਮੈਨੇ ਉਸ ਉੱਤੇ ਰੱਖ ਲਿਆ ਕਨੇ ਕਿਤੇ ਰੱਖ ਲਿਆ ਹੂੰ ਤੇ ਬੰਦ ਦਾ ਸਾਨੂੰ ਸਾਰਿਆਂ ਨੂੰ 6-7 ਜਾਣੇ ਨੇ 6-7 ਨੇ ਹਾਂ 6-7 ਨੇ ਤੋਂ ਬੰਦ ਕਮਰੇ ਚ ਤੁਸੀਂ ਨਾ ਇੱਥੇ ਆ ਜੀ ਉਹ ਬੰਦੇ ਚ ਹਾਂ ਜੀ ਸਾਨੂੰ ਉਹ ਕਮਰੇ ਚ ਬੰਦ ਕਰਿਆ ਤੇ ਆਏ ਕਿਸ ਚੀਜ਼ ਦੇ ਉੱਪਰ ਆਏ ਕਰਦੇ ਤੇ ਆਏ ਜੇ ਪਹਿਲੋਂ ਤੇ ਉਤਰਾ ਹੀ ਆਇਆ ਪੌੜੀ ਲੱਗੀ ਪਿੱਛੇ ਤੇ ਫੇਰ ਉਹ ਗੱਡੀ ਤੇ ਵੀ ਆਈ ਹਾਂ ਹਾਂ ਕਿੰਨਾ ਮਟੀਰੀਅਲ ਲੈ ਕੇ ਚੁੱਕਿਆ ਬੜਾ ਲੈ ਗਿਆ ਜੀ ਬਹੁਤ ਜਣਾ ਤੇ ਜੇ ਸੀਸੀਟੀਵੀ ਕੈਮਰੇ ਲੱਗੇ ਸੀ ਤੇ ਹਾਂ ਜੀ ਲੱਗੇ ਉਹ ਵੀ ਚੁੱਕੇ ਲੱਗੇ ਸੀਸੀਟੀਵੀ ਕੈਮਰੇ ਹਾਂ ਜੀ ਉਹ ਕਹਿੰਦੇ ਮਾਰਿਆ ਮੋੜਿਆ ਤਾਂ ਨਹੀਂ ਮਾਰਿਆ ਮਨੂੰ ਮਾਰਿਆ ਬੰਦੇ ਨੇ ਤੇ ਮਹਿੰਗਾ ਸਮਾਰਕਟ ਆ ਕਰਾ ਕਾਜੂ ਜੀ ਸਭ ਤੋਂ ਜਿਹੜਾ ਹਾਂ ਜੀ ਕਾਲੀ ਮਿਰਚ ਹੋ ਗਈ ਤੇ ਸਮਾਂ ਕਿ ਸਮਾਂ ਕਿੰਨੇ ਵਜੇ ਦਾ ਸੀ ਸਮਾਂ ਹੈਗਾ ਸੀ 1:30 ਤੋਂ 1:30 ਵਜੇ ਤੱਕ ਕਿੰਨੇ ਵਜੇ ਤੱਕ ਉਹ ਇੱਥੇ ਰਹੇ ਉਹ ਗਏ ਜੀ ਜਦੋਂ ਬਾਬਾ ਬੋਲੇ 4 ਵਜੇ ਹਾਂ ਜੀ ਤੇ ਫਾਟੇ ਹਰ ਮੇਰਾ ਕੋਈ ਹਾਂ ਜੀ ਕੋਈ ਸਹੀ ਮੌਕੇ ਤੇ ਹਾਂ ਜੀ ਕੋਈ ਸਹੀ ਮੌਕੇ ਸਵੇਰੇ ਸਾਨੂੰ ਜਿਹੜੇ ਅਸੀਂ ਖੁੱਲੇ ਆ ਨਾ ਉਹ ਵੇਖੋ ਤੇ ਫਿਰ ਅਸੀਂ ਫੋਨ ਕੀਤਾ ਸਰਦਾਰ ਨੂੰ ਫੇਰ ਆਏ ਉਹ ਕਹਿੰਦੇ ਜੀ ਫੋਨ ਵੀ ਢੱਡੇ ਰੱਖ ਲਈ ਉਹਨਾਂ ਨੇ ਸਾਰੇ ਫੋਨ ਹੁਣ ਪਹਿਲਾਂ ਖੋਲੇ ਜੀ ਸੱਤ ਕਿੰਨੇ ਜਣੇ ਦੱਸਿਆ ਜੀ ਸੱਤ ਜਣੇ ਉਹ ਕਿਨੇ ਵਾਲੇ ਸੀ ਉਹ ਤੇ 35 40 ਜਣੇ ਸੀ ਉਹਦਾ ਟੱਪ ਕਾਇਆ ਸੀ ਕੋਲੀ ਦਾ ਹਾਂਜੀ ਹਾਂਜੀ ਤੇ ਫਿਰ ਕਹਿੰਦਾ ਉਸ ਤੋਂ ਬਾਅਦ ਉਹ ਬਾਬੂ ਆ ਵੀ ਤੁੰਗਾਂ ਦੇ ਹਾਂਜੀ ਸਭ ਖੋਲੇ ਉਹਨੇ ਹੀ ਖੋਲੇ ਕਿਸ ਨੇ ਸਾਡੇ ਬੰਦੇ ਨੂੰ ਆਪਣਾ ਨਾਮ ਦੱਸ ਕਿੱਥੇ ਸਟੋਰ ਹੈਗਾ ਤੁਹਾਡਾ ਜੀ ਇਹਦਾ ਨਾਮ ਹੈ ਹੈਪੀ ਰੋਡਾ ਇਹ ਸਟੋਰ ਹੈ ਜੇ ਇੱਕ ਇੱਕ ਕੋਲ ਸਟੋਰ ਚਬਾਰ ਰੋਡ ਦੇਖੋ ਇਹ ਬਰਤਾਂ ਕੀ ਗੱਲ ਹੋਈ ਹੈ ਜੀ ਇਹ ਰਾਤੀ ਕੋਈ 1:30 ਵਜੇ ਬੰਦੇ ਆਏ ਆ ਇੱਥੇ 350 40 ਬੰਦੇ ਤੱਕ ਜਿਨ੍ਹਾਂ ਕੋਲ ਮਤਲਬ 5-7 ਬੰਦਿਆਂ ਕੋਲ ਹਥਿਆਰ ਸੀ ਤੇ ਉਹਨਾਂ ਨੇ ਬੰਦਿਆਂ ਨੂੰ ਬੰਦੀ ਬਣਾਇਆ ਤੇ ਗੱਡੀ ਇੱਕ ਟਰੱਕ ਤੇ ਇੱਕ ਅ ਮੰਦਰਾ ਲੋਡ ਕਰਕੇ ਥੋਲੇ ਆਏ ਐ ਸਾਨੂੰ 4:21 ਮਿੰਟ ਤੇ ਬਾਹਰ ਕੈਮਰਿਆਂ ਤੋਂ ਪਤਾ ਲੱਗਾ ਕਿ ਉਹ ਟਰੱਕ ਨਿਕਲਿਆ ਅਸੀਂ ਸਾਨੂੰ 4:40 ਤੇ ਬੰਦਿਆਂ ਦੇ ਅੰਦਰੋਂ ਆਪਣੇ ਜਿਹੜੇ ਬੰਦੀ ਬਨੇ ਸੀ ਉਹਨਾਂ ਨੇ ਬੂਏ ਵਾੜ ਤੋੜ ਕੇ ਬਾਹਰ ਆਏ ਤੇ ਉਹਨਾਂ ਨੇ ਸਾਨੂੰ ਫੋਨ ਕੀਤਾ ਅਸੀਂ 4 40 ਤੇ 45 ਦੇ ਇਥੇ ਪਹੁੰਚ ਗਏ ਸੀ ਬੰਦੇ 35 ਤੋਂ 40 ਤੱਕ ਰਹੇ ਸੀ ਕੀ ਕੀ ਚੋਰੀ ਹੋਇਆ ਚੋਰੀ ਦੇਖੋ ਹੀ ਐਸਟੀਮੇਟ ਲੱਗਦਾ ਪਿਆ ਤਕਰੀਬਨ ਕੋਈ 1.5 ਤੋਂ ਲਾਗੇ 2 ਕਰੋੜ ਤੱਕ ਨੁਕਸਾਨ ਆਗਾ ਕਿਹੜੇ ਕਿਹੜੇ ਮਹਿੰਗੇ ਪਦਾਰਥ ਹੈ ਜਿਹੜੇ ਚੋਰੀ ਹੋਏ ਮਹਿੰਗੇ ਪਦਾਰਥ ਸਾਰੇ ਹੀ ਹੈ ਜੀ ਇਥੇ ਸਸਤਾ ਪਦਾਰਥ ਕੋਈ ਨਹੀਂਗਾ ਹੂੰ ਜੋ ਕਾਜੂ ਹੈ ਤੇ ਉਹ ਵੀ ਮਹੰਗਾ ਹੈ ਅੰਜੀਰ ਹੈ ਉਹ ਵੀ ਮਹਿੰਗੀ ਹੈ ਤੇ ਮੈਂ ਕਿਸੇ ਦਾ ਮਤਲਬ ਰੇਟ ਨਹੀਂ ਦੱਸ ਸਕਦਾ ਉਸਾਨੂੰ ਮਤਲਬ ਨਾ ਰੇਟ ਪਾਰਟੀਆਂ ਨੂੰ ਪਤਾ ਹੁੰਦਾ ਹੂੰ ਮਤਲਬ ਤਕਰੀਬਨ ਤਕਰੀਬਨ ਇੰਨਾ ਨੁਕਸਾਨ ਦਾ ਹੋਗਾ ਹੀ ਹੈ ਇਸ ਤੋਂ ਬਾਅਦ ਹੋ ਸਕਦਾ ਘਟ ਨਹੀਂ ਕਿੰਨੇ ਵਜੇ ਦਾ ਸਮਾਂ ਦੱਸਿਆ ਜਰਾ ਤੁਹਾਡੇ ਬੰਦੇ ਇੱਥੇ ਕਿੰਨੇ ਜਣੇ ਹੁੰਦੇ ਸਟੋਰ ਬੰਦੇ 7:30 ਤੱਕ ਗਏ ਜੀ ਤੇ ਉਹ ਹਥਿਆਰਾਂ ਦੇ ਨਾਲ ਆਏ ਸੀ ਉਹ ਹਥਿਆਰਾਂ ਦੇ ਨਾਲ ਆਏ ਸੀ 5 ਬੰਦਿਆਂ ਕੋਲ ਹਥਿਆਰ ਰਗਾ ਸੀ ਤੇ ਬਾਕੀ ਬੰਦਿਆਂ ਕੋਲ ਮਤਲਬ ਉਹਨਾਂ ਦੇ ਹਥਿਆਰ ਨਹੀਂ ਸੀ ਚਾਰ ਹੋਏਗਾ 5 ਬੰਦਿਆਂ ਕੋਲ ਉਹਨਾਂ ਨੇ ਵੇਖਿਆ ਬੰਦੀ ਬਣਾ ਲਈ ਤੁਹਾਡੇ ਬੰਦੇ ਨੇ ਹਾਂਜੀ ਬੰਦੇ ਬਣਾ ਕਿੰਨੇ ਵੇਲੇ ਡੈਮੇਜ ਬੰਦੀ ਬਣਾ ਡੇਢ ਵਜੇ ਅੰਦਰ ਆਏ ਜੀ ਇਹ 4 ਵਜੇ ਦੇ ਕਰੀਬ ਗਏ ਹੋ ਲੱਗਦਾ ਕੋਈ ਵੱਡਾ ਘਾਟਾ ਫੈ ਗਿਆ ਜੀ ਹਾਂਜੀ ਇਹ ਬਹੁਤ ਵੱਡਾ ਘਾਟਾ ਹੈ ਜੀ ਵਪਾਰੀਆਂ ਦਾ ਮਾਲ ਇਸ ਦੇ ਅੰਦਰ ਵਪਾਰੀਆਂ ਦਾ ਮਾਲ ਹੁੰਦਾ ਹੈ ਵਪਾਰੀ ਸੰਦ ਭੇਜਦੇ ਆ ਅਸੀਂ ਰੈਂਟ ਤੇ ਉਹਨਾਂ ਦਾ ਮਾਲ ਰੱਖਨੇ ਆ ਤੇ ਐਸ ਟਾਈਮ ਸਾਨੂੰ ਵੀ ਮਤਲਬ ਵਪਾਰੀ ਵੀ ਸਾਥ ਦੇ ਰਹੇ ਬੜਾ ਉਹ ਵੀ ਲੱਗੇ ਆ ਕਿ ਕਹਿੰਦੇ ਛੇਤੀ ਜੋ ਛੇਤੀ ਫੜੇ ਜਾਣਗੇ ਅਸੀਂ ਮੌਕੇ ਤੇ ਪਹੁੰਚੀ ਪੁਲਿਸ ਆ ਹਾਂ ਪੁਲਿਸ ਗਏ ਪੁਲਿਸ ਕਮਿਸ਼ਨ ਸਾਹਿਬ ਨੂੰ ਗਏ ਹੈ ਕੋਈ ਸੀਸੀਟੀਵੀ ਸਾਹਮਣੇ ਆਈ ਹੈ ਜੀ ਸੀਸੀਟੀਵੀ ਕਹੇ ਤੁਹਾਨੂੰ ਇੱਕ ਫੋਟੋ ਭੇਜੀ ਹੈ ਕਲਿੱਪ ਤੇ ਗੱਡੀਆਂ ਜਦੋਂ ਬਾਹਰ ਨਿਕਲੀਆਂ ਚੱਕੀ ਤੇ ਕੀ ਮੰਗ ਕਰਦੇ ਹੋ ਤੁਸੀਂ ਮੰਗ ਕਰਨੇ ਜਲਦੀ ਜਲਦੀ ਚੋੜ ਫੜੇ ਜਾਣ ਤੇ ਦੇਖੋ ਮੈਂ ਦਾ ਹੁਕ ਮੰਗ ਰਾਂ ਸਾਡਾ ਲੋਕਾਂ ਦਾ ਮਾਲ ਜਿਹੜਾ ਸਸਤੀ ਹੋਏ ਤੇ ਅਜਿਹਾ ਕਿ ਲੋਕ ਭਾੜੇ ਤੇ ਵਿਸ਼ਵਾਸੇ ਕਰਕੇ ਇੰਨਾ ਮਾਲ ਰੱਖਦੇ ਨੇ ਲੋਕੀ ਵਿਸ਼ਵਾਸ ਕਰਦੇ ਆ ਲੋਕੀ ਕਰਦੇ ਹੋ ਵਿਸ਼ਵਾਸ ਕਰਦੇ ਆ ਤੇ ਇੰਨਾ ਮਾਲ ਰੱਖਦੇ ਆ ਤੇ ਬਾਕੀ ਸਾਡਾ ਵੀ ਹੁਣ ਜੇ ਗਵਰਨਮੈਂਟ ਚਾਵੇ ਤੇ ਸਾਥ ਦਵੇ ਇਸੇ ਆਸ਼ਵਾਸ਼ ਨੂੰ ਪੂਰਾ ਕੰਪਲੀਟ ਹੀ ਰਵੇ ਸਾਰੀ ਉਮਰ ਆਪਣੀ ਬਰਦਾਸਤ ਦੇ ਫਕਤ ਨਾਲ ਮੈਂ ਐਸੇ ਚਾਟ ਇੰਟ ਕੀ ਸਰ ਮਾਮਲਾ ਕੀ ਹੋਇਆ ਕਿ ਕਿਥੇ ਸਟੋਰ ਹੈਗਾ ਕਿ ਕਿਨੇ ਇਥੇ ਬਨਕੜਾ ਇੱਕ ਕੋਡ ਸਟੋਰ ਆ ਉੱਥੇ ਆਏ ਹਾਂ ਮੌਕਾ ਦੇਖਿਆ ਵਾ ਤਸਦੀਕ ਕੀਤਾ ਜਾ ਰਿਹਾ ਤੇ ਕੋਲ ਸਟੋਰ ਤੋਂ ਕੁਝ ਕਾਜੂ ਕਾਜੂ ਜਿਵੇਂ ਅੰजीर ਇਹੋ ਜਿਹੀਆਂ ਵੈਰਾਈਟੀਆਂ ਪੁੱਛਣ ਉਹ ਅਨੁਪਛਾਤੇ ਕੀ ਕੰਪਲੇਂਟ ਆਈ ਹੈ ਪੀ ਲੈ ਕੇ ਆਇਆ ਇੱਥੇ ਤੇ ਉਸ ਮੁਤਾਬਕ ਜਿਹੜੀ ਆ ਤਸਦੀਕ ਕਰਕੇ ਕਾਰਵੇ ਕੀਤੀ ਹੈ। ਤੇ ਤਸਦੀਕ ਵੀ ਕੋਈ ਸਾਡੇ ਇਹ ਸਟ ਚੈੱਕ ਕਰ ਰਹੇ ਆ ਜੀ ਚੈੱਕ ਕਰਕੇ ਚੈੱਕ ਕਰਕੇ ਜੋ ਵੀ ਹੋਊਗਾ ਅਪਡੇਟ ਕੀਤੀ ਜਾਊਗੀ। ਤੇ ਕਿੰਨੇ ਬੰਦੇ ਦੱਸੇ ਜਾ ਰਹੇ ਕੋਈ ਮਾਲਕ ਮਕਾਨ ਮਾਲ ਦੱਸ ਸਕਿਆ ਸਟੋਰ ਵਾਲੋ। ਉਹ ਇਹ ਤਸਦੀਕ ਕਰ ਰਹੇ ਪੁਸ਼ਕਿਸ਼ ਕਰ ਰਹੇ ਉਹਨਾਂ ਕੋਲ। ਮਾਮਲਾ ਦੱਸ ਲੈਣਗੇ। ਹਾਂ ਹਾਂ ਦੀ ਮਾਮਲਾ ਦਰਜ ਕਰਕੇ ਤਪਤੀ ਸਟਾਰਟ ਕਰਦੇ।